ਓਏ ਮੈਂ ਤਾਂ ਇਹਨਾਂ ਨੂੰ ਸਰਪੰਚਾ ਕਹਿਣਾ ਹੁੰਨਾਗਾ ਬਥੇਰਾ, ਇਹ ਮੰਨਦੇ ਨਹੀਂ ਕਿਸੇ ਦੀ।
ਮੰਨਦੇ ਤਾਂ ਹੱਥ ਪੀ ਪੂ ਲੈਂਦੇ ਆ।
ਓਏ ਹੋਰ ਯਾਰ।
ਲੱਗਦਾ ਇਹਨਾਂ ਨੂੰ।
ਹਾਂ, ਹੁਣ ਤਾਂ ਕਹੂੰ ਮੂੰ ਤਾਂ ਕਰਨੇ ਆ, ਹੁਣ ਤਾਂ ਚੁੱਪ ਕਰ ਜੋ ਲੱਗੋ।
ਚੁੱਪ ਹੀ ਆ ਗਏ।
ਹਾਂ।
ਚਾਚਾ ਯਾਰ ਕੀ।
ਹਾਂ।
ਉਹ ਕਿਵੇਂ ਝਖੇੜਿਆ?
ਠੀਕ ਆ ਸਰਪੰਚ, ਹੋਰ ਠੀਕ ਠਾਕ ਆ?
ਠੀਕ ਹੈ, ਵਧੀਆ।
ਹੋਰ ਸੁਣਾਓ।
ਬਹਿ ਜਾਓ, ਬਹਿ ਜਾਓ ਸਲੱਗ ਜੀ।
ਬਹਿਨੇ ਆ।
ਆ ਕੀ ਮਰਵਾ ਲਿਆ, ਕੀ ਕਰ ਲਿਆ?
ਉਹ ਬਸ ਪੁੱਛ ਹੀ ਨਾ, ਇਹਨਾਂ ਦੇ ਕੰਡੇ ਬੀਜੇ ਆ।
ਉਹ ਖਾਧੀ ਪੀਤੀ 'ਚ ਹੋ ਜਾਂਦਾ।
ਓ ਯਾਰ, ਇੰਨੀ ਤਾਂ ਮਾਰੀ ਨਹੀਂ ਸੀ ਤੇਰੇ ਯਾਰ।
ਬਾਬੇ ਤੇ ਚੌੜ ਜੀ ਕਰਦੇ ਸੀ ਯਾਰ।
ਉਹ ਤੂੰ ਚੁੱਪ ਕਰ ਜਾ ਓਏ।
ਉਹ ਚੁੱਪ ਕਰ ਜਾ ਭਾਈ, ਦੇਖ।
ਸਰਪੰਚਾ, ਚੌੜ ਦੇਖ ਲਾ।
ਇਹ ਇਹ ਖਾਧੀ ਪੀਤੀ 'ਚ ਹੋ ਗਿਆ, ਹੁਣ ਘਰੇ ਆ ਕੇ ਤੇਰੇ ਨੀਵੇਂ ਹੋ ਗਏ ਇਹ।
ਬਾਂਹ ਦੇਖ ਲੈ, ਤਿੰਨ ਥਾਂ ਤੋਂ ਤੋੜਤੀ।
ਉਹ ਚੱਲ ਕੋਈ ਗੱਲ ਨਹੀਂ ਯਾਰ ਝਖੇੜਾ, ਦੇਖ ਮੇਰੀ ਗੱਲ ਸੁਣ।
ਪਊ ਕਰਨਾ।
ਜਿਹੇ ਜਿਹੇ ਇਹ ਸੀਗੇ ਉਹੀ ਇਹਨਾਂ ਨੂੰ ਬਥੇਰੀ ਕੁੱਤੇ ਖਾਣੀ ਕਰਤੀ ਮੈਂ ਇਹਨਾਂ ਨਾਲ, ਕਸਰ ਨਹੀਂ ਛੱਡੀ ਘਰੇ।
ਬਾਕੀ ਤੁਸੀਂ ਹੁਣ ਆਉਣ ਸਾਰ ਬੋਲਦੇ ਦੇਖ ਲਾ ਸਰਪੰਚਾ।
ਉਹ ਫਿਰ ਐਂ ਕੀ ਹੋਇਆ ਯਾਰ, ਮਾੜਾ ਜਿਹਾ ਵੱਜੀ ਆ ਯਾਰ।
ਬੋਲਣ ਦਾ ਤਰੀਕਾ ਇਹਨਾਂ ਦਾ।
ਕੋਈ ਨਹੀਂ। ਉਹ ਚੁੱਪ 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 ਕਰੋ ਓਏ। ਰਾਜੀ ਬੰਦਾ ਕਰਨਾ ਪਊ, ਅਸੀਂ ਕਹਾ ਕੇ ਚੱਲ ਗਏ ਤੇਰੇ ਘਰੇ, ਠੀਕ ਹੈ ਗੱਲ? ਤੇ ਜਿਹੜਾ ਕੋਈ ਤੇਰਾ ਦਵਾਈ ਬੂਟੀ ਤੇ ਪੈਸੇ ਲੱਗਣੇ, ਚਾਰ ਪੈਸੇ ਅਸੀਂ ਤੈਨੂੰ ਦੇਵਾਂਗੇ ਦਵਾ।
ਓਏ ਉਹ ਤਾਂ ਆਪਾਂ ਕਰ ਦਾਂਗੇ, ਊਂ ਕਿਹੜੇ ਤੋਂ ਭੱਜੇ ਆ।
ਸਰਪੰਚਾ, ਰਾਜੀ ਬੰਦਾ ਤਾਂ ਨਹੀਂ ਹੁੰਦਾ ਐ, ਮੈਂ ਤਾਂ ਦਾਅਵਾ ਕਰਕੇ ਆਉਂਗਾ।
ਉਹ ਰਾਜੀ ਬੰਦਾ ਭਾਈ ਸਾਡੇ ਮੂੰਹ ਨੂੰ ਕਰਨਾ ਪਊਗਾ।
ਓਏ ਯਾਰ, ਅਸਲ ਵਿੱਚ ਪਤਾ ਕੀ ਹੈ, ਗੱਲ ਕੁਛ ਨਹੀਂ ਹੈਗੀ, ਮੈਂ ਤੈਨੂੰ ਦੱਸਦਾ ਸਰਪੰਚਾ ਗੱਲ, ਇਹ ਪਿੰਦਰ ਨੇ ਚੱਕਿਆ ਹੋਇਆ ਯਾਰ। ਉੱਥੇ ਵੀ ਸਾਡੇ ਘਰੇ ਤਾੜ ਤਾੜ ਗੱਲਾਂ ਮਾਰਦਾ ਸੀਗਾ ਉਹ, ਮੈਂ ਉਹਨੂੰ ਬਥੇਰਾ ਕਿਹਾ ਹੈ। ਮੈਂ ਇਹਨੂੰ ਇਹੀ ਗੱਲ ਕਹਿਣਾ ਵੀ ਗੁਆਂਢ ਮੱਥਾ ਰੋਜ਼ ਆਉਣਾ ਜਾਣਾ ਹੈ, ਕਦੇ ਹਰੇ ਚਾਰੇ ਨੂੰ ਸਬਜ਼ੀ ਭਾਜੀ ਨੂੰ ਲੋੜ ਪੈਂਦੀ ਰਹਿੰਦੀ ਹੈ।
ਓਏ ਕਿਸੇ ਦੀਆਂ ਉਂਗਲਾਂ ਤੇ ਨਹੀਂ ਚੜ੍ਹੀਦਾ ਹੁੰਦਾ। ਤੁਹਾਨੂੰ ਨਾ ਦਿਨਾਂ ਨੂੰ ਸਰੇ ਆਪ ਚ ਇਕੱਠੇ ਰੋਜ਼ ਕੰਮ ਕਰਨਾ ਹੈ।
ਹਾਂ।
ਹੈਂ? ਖੇਤਾਂ ਬੰਨਿਆਂ ਚ।
ਇਹ ਤਾਂ ਗੱਲ ਸਰਪੰਚਾ ਮੰਨਦਾ, ਗਵਾਂਢ ਮੱਥੇ ਨਹੀਂ ਸਰਦਾ।
ਨਾ ਸਰਪੰਚ ਸਾਹਿਬ, ਅਸੀਂ ਨਹੀਂ ਕਰਦੇ ਉਹ।
ਬਹਿ ਜਾ, ਬਹਿ ਜਾ ਬੇਟੇ, ਬੰਦਿਆਂ ਦੀ ਗੱਲ ਬੁੜੀਆਂ ਨਹੀਂ ਬੋਲਦੀਆਂ ਹੁੰਦੀਆਂ।
ਉਹ ਕੋਈ ਨਹੀਂ ਭਾਈ, ਬਹਿ ਜਾ, ਬਹਿ ਜਾ, ਬੁੜੀਆਂ ਦੀ ਨਹੀਂ ਗੱਲ ਪੁੱਗਦੀ ਹੁੰਦੀ ਵਿੱਚ, ਬਹਿ ਜਾ, ਕੋਈ ਗੱਲ ਨਹੀਂ।
ਹੁਣ ਸਾਡੇ ਮੂੰਹ ਰਾਜੀ ਬੰਦਾ ਕਹੂਗਾ ਕਰਨਾ ਤੈਨੂੰ। ਤੈਥੋਂ ਇਹਨਾਂ ਤੋਂ ਮਾਫੀ ਮੰਗਾ ਦਿੰਦੇ ਆ, ਜਿਹੜੇ ਚਾਰ ਪੈਸੇ ਲੱਗੇ ਉਹ ਤੈਨੂੰ ਦਵਾ ਦਿਆਂਗੇ, ਠੀਕ ਹੈ?
ਸਰਪੰਚਾ ਦੇਖ, ਕਮਾਉਣ ਵਾਲਾ ਮੈਥੋਂ ਬਗੈਰ ਨਹੀਂ ਕੋਈ ਘਰੇ।
ਉਹ ਤੈਨੂੰ ਮੈਂ ਕਹਿਤਾ, ਮੈਂ ਬੈਠਾ, ਮੈਥੋਂ ਲੈ ਲਈਂ।
ਹੁਣ ਤੂੰ ਐ ਲਾ ਲਾ
ਮਾਲਕ ਬੈਠਾ ਗਾ, 5-4 ਹਜ਼ਾਰ ਜਿਹੜਾ ਲੋੜ ਹੈ ਤੈਨੂੰ ਹੁਣ ਦੇ ਦਿਆਂਗੇ।
ਸਰਪੰਚਾ, ਤੂੰ ਐ ਲਾ ਲਾ, ਹੁਣ 15 ਦਿਨ ਹੋ ਗਏ ਮੈਨੂੰ ਪਏ ਨੂੰ, ਅੱਜ ਆਏ ਆ 15 ਦਿਨਾਂ ਬਾਅਦ, ਦੇਖ ਲਾ ਤੂੰ।
ਓਏ ਮੈਨੂੰ ਤਾਂ ਇੰਨਾ ਪਤਾ ਹੀ ਨਹੀਂ ਸੀ ਅਸਲ ਵਿੱਚ ਝਖੇੜਿਆ, ਤੂੰ ਤਾਂ ਊਂ ਹੀ ਭਰਿਆ ਪਿਆ ਗੁੱਸੇ ਨਾਲ। ਮੈਨੂੰ ਇੰਨਾ ਪਤਾ ਹੁੰਦਾ, ਤੇਰੇ ਕੋਲੇ ਮੇਰਾ ਨੰਬਰ ਹੈਗਾ, ਤੂੰ ਮੈਨੂੰ ਫੋਨ ਹੀ ਕਰ ਦਿੰਦਾ, ਮੈਂ ਉਦਾਂ ਹੀ ਕੁੱਤਿਆਂ ਨੂੰ ਖਿੱਚਦਾ ਇਹਨਾਂ ਨੂੰ। ਨਾਲੇ ਮੈਂ ਤੈਨੂੰ ਉੱਥੇ ਜਾਂਦੇ ਨੂੰ ਵੀ ਕਿਹਾ ਵੀ ਇਹ ਹਿੱਲੇ ਫਿਰਦੇ ਆ ਭੈਣ ਕਢਾਵੇ, ਇਹਨਾਂ ਦਾ ਤਾਂ ਮੇਰੇ ਤੇ ਇਤਬਾਰ ਨਹੀਂ, ਮੇਰੇ ਮਾਰਨ ਢੂਏ 'ਚ। ਕੀ ਕਰੀਏ
ਦੇਖ ਲਾ ਸਰਪੰਚਾ, ਮੈਂਬਰ ਨੂੰ ਕਿਵੇਂ ਪਤਾ ਲੱਗ ਗਿਆ ਬਿੰਦਰ ਨੂੰ? ਉਹ ਉਰੀ ਆਇਆ ਪਤਾ ਲੈਣ ਮੇਰਾ।
ਮੇਰੀ ਗੱਲ ਸੁਣ ਲੈ, ਉਂਗਲਾਂ ਲਾਉਣ ਦਾ ਜਾਣਾ ਕੁਛ ਨਹੀਂ। ਉਹਦਾ ਨਿਗਾਹ ਰੱਖਦੇ ਆ ਪਿੰਡ 'ਚ ਵੀ ਕਿਹਦਾ ਕਲੇਸ਼ ਹੈ।
ਹਾਂ।
ਤੁਰਤ ਵੱਜਦੇ ਆ।
4 ਰੁਪਏ ਬਣਾਵਾਂਗੇ।
4 ਰੁਪਏ ਬਣਾਵਾਂਗੇ। ਹੈਂ?
ਉਹਨੇ ਮੈਨੂੰ ਕਿਹਾ ਸੀ, ਕਹਿੰਦਾ
ਨਾ ਤਾਂ ਤੇਰਾ ਸਾਨੂੰ ਪਤਾ ਲੱਗਿਆ, ਨਾ ਇਹਨਾਂ ਨੇ ਘਰੇ ਦੱਸਿਆ ਵੀ ਅਸੀਂ ਉਹਦੇ ਨਾਲ ਲੜ ਕਲੇਸ਼ ਕਰ ਲਿਆ।
ਬਿੰਦਰ ਮੈਂਬਰ ਤਾਂ ਮੈਨੂੰ ਕਹਿ ਕੇ ਗਿਆ, ਕਹਿੰਦਾ ਦਵਾਊਂਗਾ ਤੈਨੂੰ ਲੱਖ 1.5 ਲੱਖ ਰੁਪਈਆ ਮੈਂ।
ਓਏ ਐਵੇਂ ਤੂੰ ਕਮਲੀਆਂ ਗੱਲਾਂ ਨਾ ਕਰ। ਦੇਖ ਝਖੇੜਿਆ, ਪਿੰਡ ਦੇ ਵਿੱਚ ਰਹਿਣਾ ਹੁੰਦਾ ਹੈ, ਠੀਕ ਹੈ? ਮੁੜ ਕੇ ਕਿਹੜਾ ਤੈਨੂੰ ਲੋੜ ਨਹੀਂ ਪੈਂਦੀ। ਤੂੰ ਭਾਈ ਆਹੀ ਹੈ, ਦੇਖ ਜਿਹੜਾ ਤੇਰੇ ਕੋਈ 4 ਰੁਪਏ ਲੱਗੇ ਨੇ, ਖਰਚਾ ਲੈ ਲੈ ਸਾਥੋਂ, ਠੀਕ ਹੈ? ਜਿੰਨਾ ਚਿਰ ਤੂੰ ਸੈੱਟ ਨਹੀਂ ਹੁੰਦਾ, ਓਨੇ ਦਿਨ ਤੂੰ 4 ਦਿਨ ਭਾਈ ਤੂੰ ਸਾਡੇ ਕੋਲ ਹੀ ਆ ਜਾਇਆ ਕਰ ਉੱਥੇ। ਮਾੜਾ ਮੋਟਾ ਹਰਾ ਚਾਰਾ ਜਾਇ ਜਾ ਤੇਥੋਂ ਹੋਇਆ ਕਰ ਲਿਆ ਕਰ, ਠੀਕ ਹੈ ਗੱਲ? ਤੇ ਤੂੰ ਆਪਦਾ ਖਰਚਾ ਪਾਣੀ ਲਈ ਚੱਲ ਬਸ। ਸਰਪੰਚ
ਠੀਕ ਗੱਲ ਹੈ ਹੋਰ। ਰਾਜੀ ਬੰਦਾ ਭਾਈ ਕਰਨਾ ਪਊ ਤੈਨੂੰ, ਹੈਂ?
ਹਾਂ।
ਚੱਲ ਸਰਪੰਚਾ, ਦੇਖ ਲਓ ਭਾਈ, ਜਿਵੇਂ ਤੁਸੀਂ ਖੁਸ਼ ਹੋਗੇ ਮੈਂ ਤਾਂ ਉਵੇਂ ਕਰ ਲੂੰਗਾ। ਆਪਾਂ ਤਾਂ ਰੋਜ਼ ਮੂੰਹ ਮੱਥੇ ਲੱਗਣਾ, ਇਹ ਵੀ ਗਵਾਂਢੀ ਨੇ।
ਹਾਂ, ਗਵਾਂਢੀ ਹੈ।
ਤੂੰ ਪਹਿਲਾਂ ਤਾਂ ਖੜਾ ਹੋ ਕੇ ਬੈਠ ਯਾਰ, ਤੂੰ ਕਾਹਨੂੰ ਦੋ ਕਰੀ ਜਾਣਾ? ਖੜਾ ਕਰ ਓਏ, ਫੜ ਕੇ ਇਹਨੂੰ ਖੜਾ ਕਰ ਦੇ। ਐ ਤੇਰਾ ਦੁਸ਼ਮਣ ਹੈ ਕੋਈ, ਐ ਕਰਦਾ?
ਬਸ ਬਾਂਹ ਦੁਖਦੀ ਆ ਬਾਕੀ।
ਠੀਕ ਹੈ ਹੁਣ।
ਠੀਕ ਆ ਸਰਪੰਚਾ, ਜਿਵੇਂ ਕਰਤਾ।
ਕੋਈ ਨਹੀਂ।
ਵੇ ਚਾਰ ਦਿਨਾਂ ਨੂੰ ਫੇਰ ਨਾ ਜੱਟ ਬੇੜੇ ਤੇ ਕੱਤ ਖਾ ਕੇ ਆ ਜੀ।
ਬਹਿ ਜਾ ਬਹਿ ਜਾ, ਮੈਨੂੰ ਲੱਗਦਾ ਤੂੰ ਕਰਵਾਏਂਗੀ ਮੈਥੋਂ ਸਰਵਿਸ। ਸਿਆਣੇ ਬਿਆਣੇ ਬੰਦੇ ਆ ਰਹੇ ਨੇ।
ਉਹ ਕਾਹਨੂੰ ਭਾਈ, ਐ ਹੁਣ ਕੋਈ ਐ ਕੋਈ ਗੁੰਡੇ ਤਾਂ ਨਹੀਂ ਇਹ ਵੀ ਕੁੱਟਦੇ ਫਿਰਦੇ ਆ ਸਹੁਰੀਏ, ਤੇਰਾ ਵੀ ਜਮਾਂ ਸ਼ਰੀਫ ਹੈ।
ਅਸੀਂ ਹੁਣ ਜ਼ਿੰਮੇਵਾਰ ਬੰਦੇ ਆ, ਕੱਲ ਨੂੰ ਤੁਹਾਡੇ ਨਾਲ ਖੜਾਂਗੇ ਜੇ ਕੱਲ ਨੂੰ ਵਾਧਾ ਕਰਨਗੇ ਇਹ।
ਹਾਂ।
ਸਰਪੰਚਾ, ਤਾਂ ਹੀ ਤਾਂ ਤੇਰੇ ਮੂੰਹ ਨੂੰ ਚੁੱਪ ਕਰਕੇ ਬਸ ਹੁਣ।
ਕੱਲ ਨੂੰ ਜੇ ਵਾਧਾ ਕਰਨਗੇ, ਤੇਰੇ ਨਾਲ ਖੜਾਂਗੇ ਯਾਰ।
ਬਸ ਮੈਂ ਕਹਿੰਦਾ ਯਾਰ ਗੱਲ ਹੀ ਨਹੀਂ।
ਸਾਡੇ ਅੱਜ ਮੰਨਦਾ ਸੀ, ਮੰਨਾਂਗੇ ਤੇਰੀ, ਇਸ ਗੱਲ ਨਹੀਂ।
ਬਸ ਕੋਈ ਗੱਲ ਨਹੀਂ, ਤੂੰ ਆ ਜਾਇਆ ਕਰ ਆਪਣੇ ਹਰੇ ਚਾਰੇ ਦਾ ਕਰ ਲਿਆ ਕਰਨ ਵਾਲੇ, ਤੂੰ 4 ਦਿਨਾਂ ਬਾਅਦ ਡੰਗ ਲਾ ਲਈ।
ਸੁਣਨੀ ਪੈਂਦੀ ਆ ਭਾਈ ਸਿਆਣੇ ਬਿਆਣੇ ਬੰਦਿਆਂ ਦੀ।
ਹਿਸਾਬ ਕਰ ਲਾ ਬੰਜ ਕੱਟਦਾ।
ਚਾਚਾ, ਗੱਲ ਸੁਣ ਲੈ ਮੇਰੀ ਇੱਕ।
ਹਾਂ, ਸੁਣਾ।
ਜੇ ਇਹਨੂੰ ਲੱਗਣਾ ਫਿਰ ਮੇਰਾ ਹਿਸਾਬ ਕਰਦੇ, ਆਪਾਂ ਨਹੀਂ ਲੈਂਦੇ ਹੈਗੇ। ਮੇਰਾ ਫਿਰ ਮੈਂ ਦੁਬਾਰੇ ਫਿਰ ਪੇਕਾ ਭੇਜੂ ਕੱਲ ਨੂੰ।
ਆ ਸਰਪੰਚ, ਇਹਦਾ ਵੀ ਹਿਸਾਬ ਕਰੀ ਦੇਣਾ। ਲੈ ਭਾਈ, 1.5 ਲੱਖ ਰੁਪਈਆ ਦਿੱਤਾ ਤੈਨੂੰ, 50 ਦਾ ਤੂੰ ਕੰਮ ਕਰਤਾ, ਲੱਖ ਰੁਪਈਆ ਮੋੜ ਦੇ ਮੇਰਾ।
ਪੈਸੇ ਮੋੜ ਦੇ ਭਾਈ ਇਹਦੇ, ਹੋਰ ਕੀ ਆ, ਫਿਰ ਬੰਦਾ।
ਐ ਤਾਂ ਕੋਈ
ਹਾਂ, ਭੈਣ ਦਾ ਹਿਸਾਬ ਜਦਾ ਵਾ ਰੋਜ਼ ਦੀ ਰੋਜ਼ ਇਹ ਤਾਂ ਚੜਿਆ ਰਹੂ ਰੋਜ਼ ਦੀ ਰੋਜ਼। ਲੈ ਚੱਲ ਕੋਈ ਗੱਲ ਨਹੀਂ ਝਖੇੜਿਆ, ਵਾਧਾ ਘਾਟਾ ਕੋਈ ਗੱਲ ਨਹੀਂ, ਹੁੰਦਾ ਹੀ ਰਹਿੰਦਾ ਭਾਈ। ਤੇ
ਠੀਕ ਆ ਸਰਪੰਚਾ, ਜਿਵੇਂ ਤੂੰ ਭਾਈ ਕਰ।
ਮੈਂ ਤੈਨੂੰ ਭੇਜ ਦੂੰ, ਕੋਈ ਗੱਲ ਨਹੀਂ। ਜੇ ਕੋਈ ਹੋਰ ਖਰਚਾ ਪੱਠਾ ਹੋਇਆ ਮੈਨੂੰ ਫੋਨ ਤੇ ਦੱਸ ਦੀਂ। ਧੰਨਵਾਦ ਤੇਰਾ। ਚਲੋ ਓਏ।
ਕੋਈ
ਹਾਂ, ਚਲੋ ਚਲੋ, ਬਹੁਤ ਕੰਮ ਬਹੁਤ ਕਰਤੇ ਭਲਾਈ ਦੇ।
ਗੱਲ ਨਹੀਂ। ਅਸੀਂ ਤਾਂ ਜ਼ਿੰਮੇਵਾਰ ਬੱਚੇ ਬੰਦੇ ਬੈਠੇ ਹਾਂ, ਗੱਲ ਨਹੀਂ।
ਹੋਰ ਕੋਈ ਗੱਲ ਹੀ ਕੋਈ ਨਹੀਂ ਯਾਰ।
ਸਰਪੰਚਾ, ਬਸ ਤੇਰੇ ਮੂੰਹ ਨੂੰ।
ਕੋਈ ਗੱਲ ਨਹੀਂ, ਆ ਜੀਂ ਅੱਜ ਆਥਣੇ, ਤੈਨੂੰ ਨਾਲੇ ਚਿੰਗਲੇ ਜਿੰਗਾ ਲਾਲਾ ਪਿਆਵਾਂਗੇ।